ਮਿੱਤਰੋ, ਸਤਾਹਠ ਇੰਚ ਦੇ ਨੁਕਰੇ ਅਰਜਨ ਘੋੜੇ ਤੋਂ ਘੋੜੀ ਮੀਟ ਕਰਵਾਈ ਹੋਈ ਹੈ ਇਸ ਟਾਈਮ, ਤੇ ਘੋੜੀ ਫੋਰ ਸੇਲ ਹੈ ਜੀ ਬਾਈ ਹੋਰਿਆਂ ਦੇ ਕੋਲੇ। ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਆਪਣੇ ਵੀਰ ਭਰਾਵਾਂ ਨੇ ਦੱਸੀ ਆ, ਤੁਹਾਡੇ ਨਾਲ ਆਪਾਂ ਵੀਡੀਓ 'ਚ ਡਿਟੇਲ ਸਾਂਝੀ ਕਰਾਂਗੇ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਸੱਠ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਚਾਰ ਦੰਦ ਹੈ ਤੇ ਸਤਾਹਠ ਇੰਚ ਦੇ ਨੁਕਰੇ ਅਰਜਨ ਘੋੜੇ ਤੋਂ ਘੋੜੀ ਮੀਟ ਕਰਵਾਈ ਹੋਈ ਆ, ਤੇ ਵਾਲ ਭੋਰੀਆਂ ਦੀ ਸਾਫ਼ ਹੈ ਜੀ। ਤੇ ਏਰੀਏ ਦੀ ਗੱਲ ਕਰੀਏ ਤਾਂ ਮਾਨਸਾ ਬੁਢਲਾਡਾ ਏਰੀਆ ਬਾਈ ਹੋਰਿਆਂ ਦਾ। ਤੇ ਰੇਟ ਤਾਂ ਬਾਈ ਹੋਰੇ ਕਰਨਗੇ ਫੋਨ ਤੇ, ਬਾਕੀ ਕਹਿੰਦੇ ਰੇਟ ਜਾਇਜ਼ ਹੀ ਆ, ਤੇ ਨੰਬਰ ਮੈਂ ਸਕਰੀਨ ਤੇ ਦੇਤਾ ਜੀ। ਇੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ ਮਾਲਕ ਵੀਰਾਂ ਨਾਲੇ, ਤੇ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਤੀ, ਤੇ ਬਾਕੀ ਦੀ ਡਿਟੇਲ ਲਈ ਤੁਸੀਂ ਮਾਲਕ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਸਕਰੀਨ ਤੇ ਹੈ ਜੀ, ਕਰ ਲਿਓ ਸੰਪਰਕ। ਜਿਹੜਾ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੋਇਆ, ਕਿਰਪਾ ਕਰਕੇ ਉਹੀ ਫੋਨ ਲਾਇਓ ਜੀ। ਤੇ ਜੇ ਤੁਸੀਂ ਵੀ ਆਪਣੇ ਪੇਜ ਤੇ ਕਾਸੇ ਵੀ ਚੀਜ਼ ਦੀ ਵੀਡੀਓ ਕਰਾਉਣੀ ਆ ਤਾਂ ਨੰਬਰ ਆਪਣਾ ਸਕਰੀਨ ਤੇ ਆ, ਤੇ ਇਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।